ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਐਡਵੋਕੇਟ ਅੰਜਨਾ ਤੇ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ Lease Deed ਬਾਰੇ, ਜਿਸ ਨੂੰ ਪੰਜਾਬੀ ਵਿੱਚ ਪਟਾਨਾਮਾ ਵੀ ਕਿਹਾ ਜਾਂਦਾ ਹੈ। Lease Deed ਇੱਕ ਅਜਿਹਾ ਡਾਕੂਮੈਂਟ ਹੈ ਜੋ ਕਿ ਕਿਰਾਏ ਤੇ ਮਿਲਣ ਵਾਲੀ ਪ੍ਰਾਪਰਟੀ ਦਾ ਲਿਖਤ ਸਮਝੌਤਾ ਹੁੰਦਾ ਹੈ। ਇਹ ਲਿਖਤੀ ਸਮਝੌਤਾ, ਇਹ ਕਿਰਾਇਆਨਾਮਾ, ਇਹ Lease Deed ਜਾਂ ਪਟਾਨਾਮਾ, ਅਸੀਂ ਇਹਨੂੰ ਜਿਸ ਵੀ ਨਾਮ ਨਾਲ ਸੰਬੋਧਿਤ ਕਰ ਲਈਏ, ਇਹ ਕਿਸੇ ਵੀ ਟਾਈਮ ਪੀਰੀਅਡ ਵਾਸਤੇ ਹੋ ਸਕਦਾ ਹੈ। ਇਹ ਚਾਹੇ 11 ਮਹੀਨਿਆਂ ਲਈ ਕੀਤਾ ਜਾਵੇ, ਚਾਹੇ 2 ਸਾਲ ਲਈ ਕੀਤਾ ਜਾਵੇ, ਚਾਹੇ 3 ਸਾਲ ਲਈ ਕੀਤਾ ਜਾਵੇ। ਤੇ ਇਸ ਨੂੰ ਲਿਖਤੀ ਰੂਪ ਵਿੱਚ ਲਿਆਉਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਜਦੋਂ ਅਸੀਂ ਕਿਸੇ ਨੂੰ ਆਪਣੀ ਪ੍ਰਾਪਰਟੀ ਕਿਰਾਏ ਤੇ ਦਿੰਦੇ ਹਾਂ ਤੇ ਕਿਰਾਏਦਾਰ ਤੇ ਮਾਲਕ ਕੋਲ ਉਹਨਾਂ ਦੇ ਹੱਕਾਂ ਨੂੰ ਕਾਨੂੰਨੀ ਤੌਰ ਤੇ ਕਲੇਮ ਕਰਨ ਦਾ ਰਾਈਟ ਉਦੋਂ ਹੀ ਬਣਦਾ ਹੈ ਜਦੋਂ ਕਿ ਇਹ ਡਾਕੂਮੈਂਟ, ਜਦੋਂ ਇਹ ਦਸਤਾਵੇਜ਼ ਲਿਖਤੀ ਤੌਰ ਤੇ ਤਿਆਰ ਕੀਤਾ ਹੋਇਆ ਹੋਵੇ। ਜ਼ੁਬਾਨੀ ਤੌਰ ਤੇ ਕੀਤੀਆਂ ਗੱਲਾਂ ਨੂੰ ਕਾਨੂੰਨ ਵਿੱਚ ਕੋਈ ਜਗ੍ਹਾ ਨਹੀਂ ਹੈ। ਹੁਣ ਮੈਂ ਦੱਸਣਾ ਚਾਹਾਂਗੀ ਕਿ ਪਟਾਨਾਮਾ ਨੂੰ ਲਿਖਣ ਵੇਲੇ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜੀ ਦੋਨੋਂ ਪਾਰਟੀਆਂ ਦਾ ਵੇਰਵਾ, ਯਾਨੀ ਕਿ ਇੱਕ ਮਾਲਕ ਤੇ ਕਿਰਾਏਦਾਰ ਦਾ ਪੂਰਾ ਵੇਰਵਾ, ਉਹ ਕਿੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਦਾ ਨਾਮ, ਪਤਾ ਪੂਰੀ ਚੰਗੀ ਤਰ੍ਹਾਂ ਐਜ਼ ਪਰ ਉਹਨਾਂ ਦੇ ਡਾਕੂਮੈਂਟ ਲਿਖਿਆ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਸ ਕਿਰਾਏਨਾਮੇ ਵਿੱਚ ਉਸ ਕਿਰਾਏ ਦੇ ਪੀਰੀਅਡ ਦੀਆਂ, ਯਾਨੀ ਕਿ ਕਿੰਨੇ ਸਮੇਂ ਲਈ ਉਹ ਪ੍ਰਾਪਰਟੀ ਕਿਰਾਏ ਤੇ ਦਿੱਤੀ ਜਾ ਰਹੀ ਹੈ, ਉਸ ਦਾ ਵੇਰਵਾ ਹੋਵੇਗਾ। ਉਸ ਪ੍ਰਾਪਰਟੀ ਦਾ ਕਿੰਨਾ ਕਿਰਾਇਆ ਹੋਵੇਗਾ, ਕਿਹੜੀ ਡੇਟ ਨੂੰ ਉਹ ਕਿਰਾਇਆ ਦਿੱਤਾ ਜਾਵੇਗਾ, ਕਿਹੜੀ ਕਿਹੜੀ ਕੰਡੀਸ਼ਨ ਵਿੱਚ ਉਹ ਕਿਰਾਇਆਨਾਮਾ ਟਰਮੀਨੇਟ ਕੀਤਾ ਜਾ ਸਕਦਾ ਹੈ, ਇਸ ਦੇ ਬਾਰੇ ਵੀ ਜਾਣਕਾਰੀ ਹੋਵੇਗੀ। ਸਾਰੀਆਂ ਕੰਡੀਸ਼ਨਸ ਕਲੀਅਰ ਲਿਖੀਆਂ ਜਾਣਗੀਆਂ। ਉਸ ਪ੍ਰਾਪਰਟੀ ਦੀ ਮੇਨਟੇਨੈਂਸ ਦਾ ਖਰਚਾ ਕੌਣ ਕਰੇਗਾ, ਕਿਰਾਏਦਾਰ ਕਰੇਗਾ ਜਾਂ ਮਕਾਨ ਮਾਲਕ ਕਰੇਗਾ, ਇਹ ਵੀ ਉਸ ਵਿੱਚ ਲਿਖਿਆ ਜਾਵੇਗਾ। ਇਸ ਤੋਂ ਇਲਾਵਾ ਹੋਰ ਛੋਟੀਆਂ-ਛੋਟੀਆਂ ਸ਼ਰਤਾਂ, ਜਿਹਦੇ ਵਿੱਚ ਇਹ ਵੀ ਲਿਖਿਆ ਜਾਂਦਾ ਹੈ ਕਿ ਅਗਰ ਕੱਲ੍ਹ ਨੂੰ ਇਸ ਪ੍ਰਾਪਰਟੀ ਨੂੰ ਲੈ ਕੇ ਦੋਵਾਂ ਪਾਰਟੀਆਂ ਵਿੱਚ ਕੋਈ ਡਿਸਪਿਊਟ ਆਉਂਦਾ ਹੈ ਤਾਂ ਉਹ ਜਿਹੜੀ ਵੀ ਜੁਰਿਸਡਿਕਸ਼ਨ ਉਸ ਕੋਰਟ ਬਣਦੀ ਹੈ ਉਸ ਏਰੀਆ ਦੀ, ਉੱਥੇ ਜਾ ਕੇ ਉਹ ਕਾਨੂੰਨੀ ਤੌਰ ਤੇ ਵੀ ਹੈਲਪ ਲੈ ਸਕਦੇ ਨੇ। ਜਦੋਂ ਇਹ ਪਟਾਨਾਮਾ ਲਿਖ ਦਿੱਤਾ ਜਾਂਦਾ ਹੈ, ਉਸ ਦੇ ਉੱਪਰ ਦੋਨੋਂ ਪਾਰਟੀਆਂ ਤੇ ਉਹਨਾਂ ਦੇ ਗਵਾਹ ਸਾਈਨ ਕਰਦੇ ਨੇ। ਤੇ ਹੁਣ ਅਸੀਂ ਗੱਲ ਕਰਾਂਗੇ ਪਟਾਨਾਮਾ ਦੀ ਪੰਜਾਬ ਵਿੱਚ ਰਜਿਸਟ੍ਰੇਸ਼ਨ ਕਿਵੇਂ ਹੁੰਦੀ ਹੈ, ਉਸ ਦੇ ਪ੍ਰੋਸੈਸ ਬਾਰੇ। ਹੁਣ ਗੱਲ ਕਰਦੇ ਹਾਂ ਜੀ ਪਟਾਨਾਮਾ ਯਾਨੀ ਕਿ Lease Deed ਦੇ ਨਾਲ ਕਿਹੜੇ-ਕਿਹੜੇ ਡਾਕੂਮੈਂਟ ਅਟੈਚ ਹੁੰਦੇ ਹਨ। ਪਟਾਨਾਮਾ ਦੇ ਨਾਲ ਸਭ ਤੋਂ ਪਹਿਲਾਂ ਓਨਰਸ਼ਿਪ ਦਾ ਡਾਕੂਮੈਂਟ, ਯਾਨੀ ਕਿ ਜਮ੍ਹਾਂਬੰਦੀ ਜਾਂ ਉਸ ਪ੍ਰਾਪਰਟੀ ਦੀ ਕੋਈ ਰਜਿਸਟਰੀ ਜੇਕਰ ਹੋਵੇ ਤਾਂ ਉਹ ਅਟੈਚ ਕੀਤੀ ਜਾਂਦੀ ਹੈ, ਜੋ ਕਿ ਸਰਟੀਫਾਈਡ ਕਾਪੀ ਹੋਣੀ ਚਾਹੀਦੀ ਹੈ, ਫੋਟੋ ਕਾਪੀ ਅਟੈਚ ਨਹੀਂ ਕੀਤੀ ਜਾ ਸਕਦੀ। ਇਸ ਤੋਂ ਇਲਾਵਾ ਦੋਨੋਂ ਪਾਰਟੀਆਂ ਦੇ ਆਈਡੀ ਪ੍ਰੂਫ ਤੇ ਗਵਾਹਾਂ ਦੇ ਆਈਡੀ ਪ੍ਰੂਫ ਨਾਲ ਅਟੈਚ ਕੀਤੇ ਜਾਂਦੇ ਹਨ।
ਪਟਾਨਾਮਾ ਨੂੰ ਵਸੀਕਾ ਨਵੀਸ ਤੋਂ ਅਟੈਸਟ ਕਰਾਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਆਨਲਾਈਨ ਪ੍ਰੋਸੈਸ ਸ਼ੁਰੂ ਕੀਤਾ ਹੈ, ਜਿਸ ਤੋਂ ਤੁਸੀਂ ਸਾਰੇ ਵਾਕਿਫ ਹੋਵੋਗੇ, ਜਿਸ ਦੇ ਵਿੱਚ ਹੁਣ ਅਸੀਂ ਅਪੁਆਇੰਟਮੈਂਟ ਲੈ ਕੇ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਕਰਵਾ ਸਕਦੇ ਹਾਂ। ਹੁਣ ਗੱਲ ਕਰਦੇ ਹਾਂ ਜੀ ਪਟਾਨਾਮਾ ਯਾਨੀ ਕਿ Lease Deed ਨੂੰ ਰਜਿਸਟਰ ਕਿਵੇਂ ਕਰਾਇਆ ਜਾ ਸਕਦਾ ਹੈ। ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਦੁਆਰਾ ਪੰਜਾਬ ਵਾਸੀਆਂ ਨੂੰ ਇਹ ਜਾਣਕਾਰੀ ਦਿੱਤੀ ਸੀ ਕਿ ਹੁਣ ਪੰਜਾਬ ਵਿੱਚ ਕਿਸੇ ਵੀ ਪ੍ਰਕਾਰ ਦੀ ਡਾਕੂਮੈਂਟ ਦੀ ਰਜਿਸਟਰੀ ਕਰਾਉਣੀ ਬਹੁਤ ਹੀ ਆਸਾਨ ਹੋਵੇਗੀ, ਜਿਸ ਦੇ ਲਈ ਉਹਨਾਂ ਨੇ ਹਰੇਕ ਤਹਿਸੀਲ ਵਿੱਚ ਗਵਰਨਮੈਂਟ ਵੱਲੋਂ ਹੀ ਇੱਕ ਛੋਟੇ ਜਿਹੇ ਸਾਂਝ ਕੇਂਦਰ ਕਹਿ ਲਓ ਜਾਂ ਸੇਵਾ ਕੇਂਦਰ ਕਹਿ ਲਓ, ਇਸ ਤਰੀਕੇ ਦੇ ਡਿਪਾਰਟਮੈਂਟ ਬਣਾਏ ਨੇ, ਜਿੱਥੇ ਕਿ ਤੁਸੀਂ ਆਪ ਜਾ ਕੇ ਆਪਣੇ ਡਾਕੂਮੈਂਟ ਲਿਖਵਾ ਸਕਦੇ ਹੋ, ਤਸਦੀਕ ਕਰਾ ਕੇ, ਆਨਲਾਈਨ ਅਪੁਆਇੰਟਮੈਂਟ ਲੈ ਕੇ ਤੁਸੀਂ ਉਸ ਡਾਕੂਮੈਂਟ ਨੂੰ ਰਜਿਸਟਰ ਕਰਾ ਸਕਦੇ ਹੋ। ਪਟਾਨਾਮਾ ਰਜਿਸਟਰ ਕਰਾਉਣ ਲਈ ਆਨਲਾਈਨ ਅਪੁਆਇੰਟਮੈਂਟ ਲੈਣ ਦਾ ਪ੍ਰੋਸੈਸ ਇਹ ਹੈ ਕਿ ਕੋਈ ਵੀ ਡਾਕੂਮੈਂਟ ਜਿਹੜਾ ਹੈ ਜੋ ਤੁਸੀਂ ਰਜਿਸਟਰ ਕਰਾਉਣਾ ਹੈ, ਅਗਰ ਪਟਾਨਾਮਾ ਦੀ ਅਸੀਂ ਗੱਲ ਕਰੀਏ, ਉਹ ਸਾਰੇ ਦਸਤਾਵੇਜ਼ਾਂ ਨੂੰ ਕੰਪਲੀਟ ਕਰਕੇ ਇੱਕ ਆਨਲਾਈਨ ਪੰਜਾਬ ਸਰਕਾਰ ਦੇ ਪੋਰਟਲ 'ਤੇ ਅਪਲੋਡ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਤਹਿਸੀਲਦਾਰ ਵੱਲੋਂ, ਦਾ ਕੰਸਰਨਡ ਆਫਿਸਰ ਵੱਲੋਂ ਇੱਕ ਅਪਰੂਵਲ ਆਉਂਦੀ ਹੈ ਕਿ ਇਹ ਡਾਕੂਮੈਂਟ ਠੀਕ ਨੇ ਤੇ ਰਜਿਸਟ੍ਰੇਸ਼ਨ ਦੀ ਜਿਹੜੀ ਡੇਟ ਹੈ ਉਹ ਅਸੀਂ ਲੈ ਸਕਦੇ ਹਾਂ। ਰਜਿਸਟ੍ਰੇਸ਼ਨ ਦੀ ਤਰੀਕ ਤੇ ਸਮਾਂ ਲੈਣ ਤੋਂ ਬਾਅਦ ਦੋਨੋਂ ਪਾਰਟੀਜ਼ ਉੱਥੇ ਜਾਂਦੀਆਂ ਨੇ, ਉਹਨਾਂ ਦੀ ਤਹਿਸੀਲਦਾਰ ਦੇ ਸਾਹਮਣੇ ਤਸਦੀਕ ਹੁੰਦੀ ਹੈ, ਡਾਕੂਮੈਂਟ ਸਾਰੇ ਇੱਕ ਵਾਰ ਦੁਬਾਰਾ ਚੈੱਕ ਕੀਤੇ ਜਾਂਦੇ ਹਨ, ਫੋਟੋ ਹੁੰਦੀ ਹੈ ਅਤੇ ਉਸ ਤੋਂ ਬਾਅਦ ਉਹ ਡਾਕੂਮੈਂਟ ਸਟੈਂਪ ਲਗਾ ਕੇ ਤਹਿਸੀਲਦਾਰ ਵੱਲੋਂ ਪਾਰਟੀਜ਼ ਨੂੰ ਦੇ ਦਿੱਤਾ ਜਾਂਦਾ ਹੈ ਤੇ ਇਸ ਤਰੀਕੇ ਨਾਲ ਇਹ ਦਸਤਾਵੇਜ਼ ਇੱਕ ਰਜਿਸਟਰਡ ਡਾਕੂਮੈਂਟ ਬਣ ਜਾਂਦਾ ਹੈ। ਦੋਸਤੋ, ਕਈ ਵਾਰੀ ਅਸੀਂ ਸੋਚ ਲੈਂਦੇ ਹਾਂ ਕਿ ਬੜੀ ਛੋਟੀ ਜਿਹੀ ਗੱਲ ਹੈ, ਲਿਖਤ ਪੜਤ ਦੀ ਕੀ ਲੋੜ ਹੈ, ਪਰ ਜਦੋਂ ਇਹ ਮਾਮਲੇ ਕਾਨੂੰਨ ਦੇ ਸਾਹਮਣੇ ਜਾਂਦੇ ਹਨ ਤਾਂ ਇਹੀ ਲਿਖਤ ਪੜਤ ਜਿਹੜੀ ਹੈ ਸਭ ਤੋਂ ਵੱਡਾ ਸਬੂਤ ਮੰਨਿਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਪ੍ਰਾਪਰਟੀ ਨੂੰ ਕਿਰਾਏ 'ਤੇ ਦੇ ਰਹੇ ਹੋ ਜਾਂ ਤੁਸੀਂ ਕਿਸੇ ਤੋਂ ਪ੍ਰਾਪਰਟੀ ਕਿਰਾਏ 'ਤੇ ਲੈ ਰਹੇ ਹੋ, ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਨੇ ਉਸ ਨੂੰ ਲਿਖਤੀ ਰੂਪ ਵਿੱਚ ਲਿਆਓ ਤੇ ਉਹਨਾਂ ਨੂੰ ਜਿਵੇਂ ਕਿ ਕਾਨੂੰਨੀ ਤੌਰ 'ਤੇ ਦੱਸਿਆ ਜਾਂਦਾ ਹੈ, ਉਹਨਾਂ ਨੂੰ ਰਜਿਸਟਰ ਕਰਾਓ, ਤਾਂ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਆਉਣ ਵਾਲੀਆਂ ਸਮੱਸਿਆਵਾਂ ਤੋਂ ਬਚ ਸਕੋ। ਸਤਿ ਸ਼੍ਰੀ ਅਕਾਲ।